ਪੈਸਾ ਚਾਹੇ ਥੋੜ੍ਹਾ ਹਿਸਾਬ ਨਾਲ ਕਮਾਇਆ, ਬਟ ਜਿਹੜੀ ਸੈਟਿਸਫੈਕਸ਼ਨ ਆ ਉਹ ਮੈਨੂੰ ਬਹੁਤ ਆ। ਜਿਹੜਾ ਸਿਸਟਮ ਹੈ ਉਹ ਸਹੀ ਨਹੀਂ ਹੈਗਾ ਵੀ ਇੱਕ EMPLOYE ਨੂੰ ਐਜ਼ ਅ ਮਸ਼ੀਨ ਟਰੀਟ ਕੀਤਾ ਜਾਂਦਾ। ਰਿਜ਼ਾਈਨ ਪਾਉਣ ਤੋਂ ਪਹਿਲਾਂ ਹੀ ਮੈਂ ਪਲਾਨ ਕਰ ਲਿਆ ਸੀ ਕਿ ਮੈਂ ਇਹ ਕੰਮ ਕਰਨਾ ਹੈ। ਇੱਥੇ ਮੈਂ ਖੁਦ ਹੀ ਬੌਸ ਹਾਂ, ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ। ਮੇਰਾ ਨਾਮ ਸੰਦੀਪ ਸਿੰਘ ਹੈ, ਮੈਂ ਪਿੰਡ ਘੁੰਸਾਂ ਦੇ ਰਹਿਣ ਵਾਲਾ, ਇੱਕ ਮਿਡਲ ਕਲਾਸ ਫੈਮਿਲੀ ਨਾਲ ਸੰਬੰਧ ਰੱਖਦਾ। ਮਈ 2013 ਦੇ ਵਿੱਚ ਮੈਂ ਆਪਦੀ MBA complete ਕਰ ਲਈ ਸੀ। ਉਦੋਂ ਬਾਅਦ ਕੀ ਸੀਗਾ, ਜੋਬ ਦੀ ਜਰਨੀ ਸ਼ੁਰੂ ਹੋ ਗਈ। ਜੋਬ ਮਿਲ ਵੀ ਗਈ ਪ੍ਰਾਈਵੇਟ ਸੈਕਟਰ ਦੇ ਵਿੱਚ, ਬਟ ਕੀ ਸੀਗਾ ਉੱਥੇ ਮੈਨੂੰ ਕਿਤੇ ਨਾ ਕਿਤੇ ਲੱਗਿਆ ਵੀ ਮੈਂ ਕਈ ਗੱਲਾਂ ਤੋਂ ਅਨਸੈਟਿਸਫਾਈਡ ਸੀਗਾ ਵੀ ਇੱਕ ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਜਿਹੜਾ ਸ਼ੋਸ਼ਣ ਆ ਉਹ ਬਹੁਤ ਜ਼ਿਆਦਾ ਆ। ਜੋਬ ਦੇ ਦੌਰਾਨ ਮੈਂ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਗਿਆ ਸੀ। ਇਸ ਟਾਈਮ ਵੀ ਮੈਨੂੰ ਹੁਣ ਡਿਪਰੈਸ਼ਨ ਦੀ ਪ੍ਰੋਬਲਮ ਕੰਟੀਨਿਊ ਰਹਿਣ ਲੱਗ ਗਈ। ਬਟ ਕੀ ਜਦੋਂ ਦਾ ਮੈਂ ਆਪਦਾ ਕੰਮ ਸਟਾਰਟ ਕੀਤਾ, ਮੈਨੂੰ ਉਹ ਬਹੁਤ ਗੱਲਾਂ ਤੋਂ ਰਿਲੀਫ ਮਿਲੀ ਹੈ। 2013 ਤੋਂ ਲੈ ਕੇ 24 ਤੱਕ ਜਿਹੜੇ ਮੈਂ ਕੰਮ ਕੀਤੇ, ਇੰਨੀ ਮੈਨੂੰ ਕਿਤੋਂ ਸੰਤੁਸ਼ਟੀ ਨਹੀਂ ਮਿਲੀ ਜਿਹੜੀ ਮੈਨੂੰ ਸਿਰਫ ਇੱਥੇ ਧੁੱਪ 'ਚ ਖੜ੍ਹ ਕੇ ਵੀ ਮਿਲਦੀ ਹੈ। ਲੋਕ ਕੀ ਕਹਿੰਦੇ, ਮੈਨੂੰ ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਰੋਡ 'ਤੇ ਖੜ੍ਹਾ, ਮੈਂ ਕੁਛ ਆਪਦੀ ਚੀਜ਼, ਪ੍ਰੋਡਕਟ ਆਪਦਾ ਸੇਲ ਕਰ ਰਿਹਾ, ਮੇਰੇ ਭਾਅ ਦੀ ਇਹ ਮੇਰਾ ਬਿਜ਼ਨਸ ਆ। ਲੋਕ ਇਹਦੇ ਬਾਰੇ ਕੀ ਸੋਚਦੇ ਮੈਨੂੰ ਕੋਈ ਮੈਟਰ ਨਹੀਂ ਹੈਗਾ। ਜਿਹੜੇ ਆਪਣੇ ਮੰਨ ਲਓ ਮੁੰਡੇ ਕੁੜੀਆਂ ਜਿਹੜੇ 20-20 30-30 ਲੱਖ ਰੁਪਏ ਇਨਵੈਸਟ ਕਰਕੇ ਉਹ ਫੋਰਨ ਜਾ ਰਹੇ ਨੇ, ਮੰਨ ਲਓ ਫਰਜ਼ ਕਰੋ ਜੇ ਉਹ ਇੱਥੇ ਹੀ ਕੰਮ ਸਟਾਰਟ ਕਰਨ ਤਾਂ ਇੱਥੇ ਵੀ ਬਹੁਤ ਕੁਛ ਹੈ। ਮੈਨੂੰ ਆਪਦੇ ਆਪ 'ਤੇ ਅਫਸੋਸ ਵੀ ਹੁੰਦਾ ਹੈ ਕਿ ਜਿਹੜਾ ਇਹ ਕਨਸੈਪਟ ਹੈ ਮੈਨੂੰ ਬਹੁਤ ਲੇਟ ਸਮਝ ਆਇਆ, ਜਿਹੜਾ ਕਿ ਟਾਈਮ ਤੋਂ ਪਹਿਲਾਂ ਹੋਣਾ ਚਾਹੀਦਾ ਵੀ ਚਲੋ ਜਿਹੜੀ ਐਜੂਕੇਸ਼ਨ ਆ, ਐਜੂਕੇਸ਼ਨ ਦਾ ਜੋਬ ਨਾਲ ਕੋਈ ਸੰਬੰਧ ਨਹੀਂ ਹੈ ਮੇਰੇ ਹਿਸਾਬ ਨਾਲ। ਇੱਥੇ ਮੈਂ ਖੁਦ ਹੀ ਬੌਸ ਹਾਂ, ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ। ਜਿਹੜੀ ਕਿ ਮੈਨੂੰ ਪਿਛਲੇ ਪ੍ਰਾਈਵੇਟ ਜੋਬ ਦੇ ਵਿੱਚ ਮੈਨੂੰ ਇਹ ਦਿੱਕਤ ਆਈ ਸੀ ਕਿ ਜਵਾਬਦਾਰੀਆਂ ਬਹੁਤ ਹੁੰਦੀਆਂ ਉੱਤੇ ਘਰ ਜੋ ਆਪਾਂ ਮੰਨ ਲਓ ਜੋਬ ਤੋਂ ਆਫ ਹੋ ਕੇ ਆਪਾਂ ਘਰੇ ਆ ਗਏ, ਮੰਨ ਲਓ ਘਰੇ ਆ ਗਏ, ਉਦੋਂ ਵੀ ਟੈਨਸ਼ਨਾਂ ਨਾਲ ਹੁੰਦੀਆਂ। ਅਸੀਂ ਮਾਰਨਿੰਗ 4 ਵਜੇ ਉੱਠਦੇ ਹਾਂ, ਮੇਰੀ ਵਾਈਫ ਅਤੇ ਅਸੀਂ ਦੋਨੋਂ ਮਿਲ ਕੇ ਅਸੀਂ ਇਹ ਸਾਰਾ ਸਮਾਨ ਤਿਆਰ ਕਰਦੇ ਹਾਂ ਜੀ। ਕਿ ਜਿਹੜਾ ਆਪਣਾ ਲਾਈਫ ਪਾਰਟਨਰ ਉਹ ਸੈਟਿਸਫਾਈਡ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਮੈਂ ਆਹ ਕੰਮ ਕਰਨਾ, ਕੋਈ ਤੁਹਾਨੂੰ ਇਹ ਤੋਂ ਦਿੱਕਤ ਪਰੇਸ਼ਾਨੀ ਵੀ ਕੱਲ੍ਹ ਨੂੰ ਤੁਹਾਡਾ ਸਿਰ ਨੀਵਾਂ ਹੋਵੇ ਕਿਤੇ ਜਾਂਦਾ ਵੀ ਕਹੇ ਵੀ ਤੇਰੇ ਘਰ ਵਾਲਾ ਤਾਂ ਕੜ੍ਹੀ ਚੌਲ ਵੇਚਦਾ। ਉਹ ਕਹਿੰਦੀ ਮੈਨੂੰ ਕੋਈ ਦਿੱਕਤ ਨਹੀਂ ਵੀ ਆਪਾਂ ਆਪਦਾ ਦੇਖਣਾ, ਕਿਉਂਕਿ ਉਹ ਚੀਜ਼ ਦਾ ਮੈਨੂੰ ਰਿਜ਼ਲਟ ਮਿਲਿਆ ਵੀ ਇਹ 12 ਦਿਨਾਂ ਦੇ ਵਿੱਚ। 12 ਦਿਨਾਂ ਦੇ ਵਿੱਚ ਮੈਂ ਆਪਦੇ ਬੱਚੇ ਨੂੰ ਉਨਾ ਟਾਈਮ ਦਿੱਤਾ ਜਿਹੜਾ ਮੈਂ ਪਿਛਲੇ 1 ਸਾਲ 'ਚ ਨਹੀਂ ਦਿੱਤਾ।
ਸਮਾਨ ਸਰ ਮੇਰੇ ਕੋਲੇ ਹਜੇ ਤਾਂ ਸਟਾਰਟਿੰਗ ਹੈ, ਮੇਰੇ ਕੋਲ ਕੜ੍ਹੀ ਅਤੇ ਚਾਵਲ ਹੁੰਦੇ ਆ। ਕੜ੍ਹੀ ਅਤੇ ਚਾਵਲ ਨਾਲ ਲੱਸੀ ਜਿਹੜੀ ਸਿੰਪਲ ਆ ਉਹ ਕੰਪਲੀਮੈਂਟਰੀ ਹੈ, 40 ਰੁਪੀਜ਼ ਦੀ ਪਲੇਟ ਆ। ਜਿਹੜੀ ਠੰਡੀ ਮਿੱਠੀ ਲੱਸੀ ਹੁੰਦੀ ਆ ਉਹ 20 ਰੁਪੀਜ਼ ਦਾ ਗਲਾਸ ਹੈ ਜੀ। ਮਤਲਬ ਕਿ ਸ਼ੁੱਧਤਾ ਦਾ ਇੰਨਾ ਧਿਆਨ ਰੱਖਦਾ ਵੀ ਜਿਹੜੇ ਕਸਟਮਰ ਆ, ਜਿਹੜੇ ਮੇਰੇ ਕੋਲੇ ਬੰਦੇ ਆਉਣ ਉਹ ਖਾਣ ਤਾਂ ਕਮ ਸੇ ਕਮ ਉਹਨਾਂ ਦੀ ਹੈਲਥ ਖਰਾਬ ਨਾ ਹੋਵੇ। ਕਨਸੈਪਟ ਅਲੱਗ ਰੱਖਿਆ ਵੀ ਹਾਂ ਮੇਰਾ ਵੀ ਘਰ ਚੱਲੂਗਾ, ਕਿਉਂਕਿ ਮੈਨੂੰ ਭਰੋਸਾ ਆਪਣੇ ਲੋਕਾਂ 'ਤੇ, ਸਾਥ ਦੇਣਗੇ, 100% ਸਾਥ ਦੇਣਗੇ। ਬਟ ਕੀ ਹੈ, ਉਹ ਵਧੀਆ ਵੀ ਖਾਣਗੇ। ਅਤੇ ਇਹਦੇ ਵਿੱਚ ਅਸੀਂ ਦੋਨੋਂ ਮੀਆਂ ਬੀਬੀ ਮਿਲ ਕੇ, ਦੋਨੋਂ ਜਾਣੇ ਮਿਲ ਜੁਲ ਕੇ ਬਣਾਉਂਦੇ ਹਾਂ। ਸੁਬਾਹ ਸਮਾਨ ਬਣਾ ਕੇ 8:30 ਵਜੇ ਨੂੰ ਮੈਂ ਇੱਥੇ ਆ ਜਾਂਦਾ। ਗੇਟ ਨੰਬਰ ਇਹ 3 ਹੈ ਜੀ, ਵਣ ਵਿਭਾਗ ਦੇ ਨਾਲ, ਕਚਹਿਰੀ ਦੇ ਸਾਹਮਣੇ, ਕੋਰਟ ਦੇ ਸਾਹਮਣੇ। ਮਈ 2013 ਦੇ ਵਿੱਚ ਮੈਂ ਪਾਸ ਆਊਟ ਆਂਗਾ, MBA Punjabi university Patiala ਦੇ ਅੰਡਰ ਕੀਤੀ ਹੈ, ਮੇਨ ਕੈਂਪਸ ਤੋਂ ਨਹੀਂ ਮੈਂ ਕੀਤੀ। ਹਾਂ, ਫਸਟ ਡਿਵੀਜ਼ਨ ਦੇ ਵਿੱਚ ਪਾਸ ਕੀਤੀ ਹੈ ਜੀ। ਵੀ ਐਸੇ ਜਿਹੇ ਜਿਹਾ ਐਨਵਾਇਰਮੈਂਟ ਹੈ, ਐਸੇ 'ਚ ਮੈਂ ਇੱਕ ਐਸੀ ਸਥਿਤੀ ਕ੍ਰੀਏਟ ਕਰ ਦੇਣੀ ਹੈ ਵੀ ਹਾਂ ਅਗਲਾ ਦੇਖਣ ਵਾਲਾ ਕਹੇ ਵੀ ਯਾਰ ਐਵੇਂ ਵੀ ਹੋ ਸਕਦਾ, ਉਹ ਚੀਜ਼ ਕਰਨੀ ਆ। ਇੱਕ ਕੋਸ਼ਿਸ਼ ਹੈ ਜਿਹੜਾ ਜਿਵੇਂ ਕਹਿੰਦਾ ਸਫਲਤਾ ਅਸਫਲਤਾ ਉਹ ਮਾਲਕ ਦੇ ਹੱਥ, ਇਸ ਹਿਸਾਬ ਨਾਲ ਮਿਹਨਤ ਕਰਨੀ ਹੈ ਵੀ ਜਿਹੜੇ ਇਹ ਸੋਚਦੇ ਬੱਚੇ, ਹੁਣ ਕਈ ਇਹ ਸੁਸਾਈਡ ਕਰ ਜਾਂਦੇ ਬੱਚੇ। ਮੈਂ ਖੁਦ ਪਲਾਨ ਕਰ ਲਿਆ ਸੀ ਸੁਸਾਈਡ ਦਾ ਵੀ ਮੈਂ ਸੁਸਾਈਡ ਕਰਨੀ ਹੈ। ਕਿਹੜਾ ਉਹ ਸਭ ਤੋਂ ਸੌਖਾ ਬੈਸਟ ਤਰੀਕਾ ਜਿਹਨਾਂ ਜਲਦੀ ਮਰ ਜਾਂਦਾ, ਮੈਂ ਖੁਦ ਸਰਚ ਕੀਤਾ, ਕਿਉਂਕਿ ਮੇਰੇ ਤੇ ਡਿਪਰੈਸ਼ਨ ਇੱਕ ਲੈਵਲ ਤੱਕ ਚਲਾ ਗਿਆ ਸੀ। ਬਟ ਕੀ ਹੈ, ਮੈਂ ਕਿਹਾ ਵੀ ਜਿਹੜਾ ਮਰਨਾ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ। ਕਾਇਰਾਂ ਦੀ ਤਰ੍ਹਾਂ ਕਿਤੋਂ ਭੱਜ ਜਾਣਾ ਮੈਦਾਨ ਛੱਡ ਕੇ, ਉਹਦਾ ਕੋਈ ਹੱਲ ਨਹੀਂ ਹੈਗਾ।
ਇਹ ਬਹੁਤ ਵਧੀਆ ਕੰਮ ਕਰ ਰਿਹਾ, ਨਾਲੇ ਮਿਹਨਤ ਕਰ ਰਿਹਾ, ਨਾਲੇ ਆਉਣ ਜਾਣ ਵਾਲਿਆਂ ਦਾ ਪੇਟ ਭਰ ਰਿਹਾ ਹੈਗਾ। ਕੋਈ ਜ਼ਿਆਦਾ ਕੋਸਟ ਵੀ ਨਹੀਂ ਹੈ। ਲੱਸੀ ਵੀ ਬਹੁਤ ਵਧੀਆ, ਘਰ ਦੇ ਖਾਣੇ ਵਰਗਾ ਖਾਣਾ ਹੈਗਾ, ਤਾਜ਼ਾ ਸਵਸਥ ਖਾਣਾ ਹੈ। ਜਿਹਦਾ ਆਪਾਂ ਮਿਹਨਤ ਕਰਾਂਗੇ ਕਿਤੇ ਵੀ ਕਾਮਯਾਬ ਹੋ ਸਕਦੇ ਹਾਂ। ਬਾਹਰ ਜਾ ਕੇ ਕਿਹੜਾ ਮੰਨ ਲਾ ਵੀ ਕੋਈ ਉਹ ਹੈਗਾ, ਆਪਣੇ ਆਪ ਕੰਮ ਕਰਨਾ ਹੀ ਪੈਂਦਾ ਬਾਹਰ ਵੀ।
ਤੇ ਆਪਦੀ ਰੋਜੀ ਰੋਟੀ ਲਈ ਇਹ ਮਿਹਨਤ ਕਰਕੇ ਕਾਰੋਬਾਰ ਕਰਦਾ ਹੈ। ਜਿਹੜੇ ਮਤਲਬ ਕਿ ਲੋਕ ਬਾਹਰ ਜਾਂਦੇ ਆ, ਉਹਨਾਂ ਸਾਰਿਆਂ ਨੂੰ ਇਸ ਮੁੰਡੇ ਤੋਂ ਸਿੱਖਿਆ ਲੈਣੀ ਚਾਹੀਦੀ ਆ ਵੀ ਆਪਾਂ ਤਾਂ ਆਪਦੇ ਪੰਜਾਬ ਦੇ ਵਿੱਚ ਹੀ ਕੰਮ ਕਰੀਏ, ਆਪਾਂ ਬਾਹਰ ਨੂੰ ਨਾ ਜਾਈਏ।